ਕੱਲ ਹੈਰੀਟੇਜ ਸਟਰੀਟ ਦੇ ਉੱਤੇ ਕੁਝ ਸ਼ਰਧਾਲੂਆਂ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਉਹ ਸ਼ਰਧਾਲੂ ਜਿਹੜੇ ਕਿ ਨਵਾਂ ਸ਼ਹਿਰ ਤੋਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਹੋਏ ਸੀ, ਤਾਂ ਕੁਝ ਫੋਟੋਗ੍ਰਾਫਰਾਂ ਦੇ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਕੁੱਟਮਾਰ ਕਰਨ ਵਾਲੇ ਫੋਟੋਗ੍ਰਾਫਰਾਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕਰ ਲਿਆ ਗਿਆ। ਤਾਂ ਪੁਲਿਸ ਨੇ ਕੁਝ ਹੀ ਘੰਟਿਆਂ ਤੋਂ ਬਾਅਦ ਕਾਰਵਾਈ ਕਰਦੇ ਹੋਏ ਮੁੱਖ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਤਾਂ ਕੱਲ ਹੈਰੀਟੇਜ ਸਟਰੀਟ ਦੇ ਉੱਪਰ ਹੰਗਾਮਾ ਹੋਇਆ। ਹੰਗਾਮਾ ਉਸ ਸਮੇਂ ਹੁੰਦਾ ਹੈ ਜਦੋਂ ਫੋਟੋਗ੍ਰਾਫਰ ਆਪਸ ਦੇ ਵਿੱਚ ਲੜ ਰਹੇ ਸੀ, ਤਾਂ ਇੱਕ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਸੇ ਦੌਰਾਨ ਜਿਹੜੇ ਫੋਟੋਗ੍ਰਾਫਰ ਆਪਸ ਦੇ ਵਿੱਚ ਲੜ ਰਹੇ ਸੀ ਤਾਂ ਉਹਨਾਂ ਫੋਟੋਗ੍ਰਾਫਰਾਂ ਨੇ ਪਰਿਵਾਰ ਦੀ ਹੀ ਕੁੱਟਮਾਰ ਕੀਤੀ। ਤਾਂ ਇਸ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆਈ ਸੀ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਸੀ ਕਿ ਕੁਝ ਫੋਟੋਗ੍ਰਾਫਰ ਨੇ ਜਿਹੜੇ ਉਹ ਹੈਰੀਟੇਜ ਸਟਰੀਟ ਦੇ ਉੱਪਰ ਲੜ ਰਹੇ ਸੀ, ਤਾਂ ਇੱਕ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਪਰਿਵਾਰ ਨਵਾਂ ਸ਼ਹਿਰ ਤੋਂ ਮੱਥਾ ਟੇਕਣ ਦੇ ਲਈ ਸ੍ਰੀ ਦਰਬਾਰ ਸਾਹਿਬ ਆਇਆ ਹੋਇਆ ਸੀ, ਤਾਂ ਜਿਵੇਂ ਹੀ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਫੋਟੋਗ੍ਰਾਫਰਾਂ ਨੇ ਪਰਿਵਾਰ ਦੀ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਇਸ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਜਿਹੜੀ ਨਿਕਲ ਕੇ ਸਾਹਮਣੇ ਆਈ ਸੀ, ਤਾਂ ਉਸੇ ਸੀਸੀਟੀਵੀ ਨੂੰ ਦੇਖਦੇ ਹੋਏ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਆ ਜਿਹੜੀ ਉਹ ਕੀਤੀ ਗਈ। ਤਾਂ ਕਾਰਵਾਈ ਦੇ ਦੌਰਾਨ ਪੁਲਿਸ ਨੇ ਮੁੱਖ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਉਹ ਤਿੰਨ ਮੁੰਡੇ ਜਿਨ੍ਹਾਂ ਨੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਸੀ। ਤਾਂ ਕੱਲ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਪਰਿਵਾਰ ਮੱਥਾ ਟੇਕਣ ਦੇ ਲਈ ਆਇਆ ਹੋਇਆ ਸੀ, ਤਾਂ ਜਿਵੇਂ ਹੀ ਉਹ ਹੈਰੀਟੇਜ ਸਟਰੀਟ ਦੇ ਉੱਤੋਂ ਲੰਘ ਰਿਹਾ ਸੀ ਤਾਂ ਉਹ ਦੇਖਦੇ ਨੇ ਕਿ ਉੱਥੇ ਕੁਝ ਫੋਟੋਗ੍ਰਾਫਰ ਨੇ ਜਿਹੜੇ ਉਹ ਲੜ ਰਹੇ ਸੀ, ਤਾਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਇਸ ਪਰਿਵਾਰ ਦੇ ਵੱਲੋਂ ਕੀਤੀ ਜਾਂਦੀ ਆ, ਪਰ ਜਿਹੜੇ ਉਹ ਫੋਟੋਗ੍ਰਾਫਰ ਆਪਸ ਦੇ ਵਿੱਚ ਲੜ ਰਹੇ ਸੀ ਤਾਂ ਉਹਨਾਂ ਨੇ ਇਸ ਪਰਿਵਾਰ ਦੀ ਹੀ ਕੁੱਟਮਾਰ ਕੀਤੀ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਜਿਹੜੀ ਉਹ ਰਿਕਾਰਡ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ। ਕਾਰਵਾਈ ਦੇ ਦੌਰਾਨ ਤਿੰਨ ਮੁੰਡਿਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕਰ ਲਿਆ ਗਿਆ।
ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ, ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ, ਤੇ ਉੱਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ, ਕੁਝ ਕੈਮਰਿਆਂ ਵਾਲੇ ਸੀ, ਕੁਝ ਦੂਜੇ ਵਿਅਕਤੀ ਝਗੜ ਰਹੇ ਸੀਗੇ, ਜਿਨ੍ਹਾਂ ਨੂੰ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਉਹ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਉਹ ਝਗੜ ਰਹੇ ਸੀ, ਉਹਨਾਂ ਇਹਨਾਂ ਦੇ ਵੀ ਗਲ ਪੈ ਗਏ ਤੇ ਇਹਨਾਂ ਦੇ ਸੱਟਾਂ ਲਾ ਦਿੱਤੀਆਂ, ਜਿਹਦੇ ਵਿੱਚ ਗੁਰਿੰਦਰ ਲਾਲ ਨੇ, ਉੱਥੋਂ ਦੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਨੇ, ਇਹ ਤੇ ਇਹਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ, ਇਹਨਾਂ ਦੇ ਵੀ ਸੱਟਾਂ ਲੱਗੀਆਂ। ਤੇ ਜਿਹਦੇ ਕਰਕੇ ਕੱਲ ਅਸੀਂ ਪਰਚਾ ਉਹਦਾ ਦੇ ਦਿੱਤਾ ਸੀਗਾ, ਅਹ ਮੁਕੱਦਮਾ ਨੰਬਰ ਸਾਡਾ ਇੱਕ ਸੌ ਤੀਹ ਆ, ਥਾਣੇ ਕੋਤਵਾਲੀ ਦੇ ਦਿੱਤਾ ਸੀਗਾ। ਤੁਰੰਤ ਕਾਰਵਾਈ ਕਰਦਿਆਂ ਜਿਹੜੀ ਥਾਣਾ ਕੋਤਵਾਲੀ ਦੀ ਪੁਲਿਸ ਆ, ਉਹਨੇ ਮਤਲਬ ਕਿ ਦਸ ਬਾਰਾਂ ਘੰਟਿਆਂ ਦੇ ਵਿੱਚ ਹੀ ਜਿਹੜੇ ਮੇਨ ਦੋਸ਼ੀ ਆ ਤਿੰਨ, ਉਹਨਾਂ ਨੂੰ ਅਰੈਸਟ ਕਰ ਲਿਆ, ਉਹਨੇ ਅਰੈਸਟ ਪਾ ਦਿੱਤੀ ਗਈ ਹੈ। ਇਹ 'ਚ ਇੱਕ ਕਰਨ ਹੈ, ਕੈਪਟਨ ਕਹਿੰਦੇ ਉਹਨੂੰ, ਹਾਲਗੇਟ ਦਾ ਰਹਿਣ ਵਾਲਾ ਹੈ। ਇੱਕ ਜਸਕਰਨ ਆ, ਉਹ ਕਟਰਾ ਪਰਜਾ ਹਾਥੀਗੇਟ ਦਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਨਪ੍ਰੀਤ ਹੈ, ਉਹ ਜਿਹੜਾ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਪੇ- ਅਹ ਪੇਸ਼ ਅਦਾਲਤ ਕਰਾਂਗੇ ਤੇ ਅਗਲੀ ਕਾਰਵਾਈ ਚੱਲ ਰਹੀ ਹੈ।